ਹਾਂਜੀ, ਇਹ ਐ ਹੈ ਜੀ, ਅੱਜ ਸ਼ੇਰੋਂ ਮੰਡੀ 'ਚ ਬੋਲੀ ਹੋਈ ਹੈ ਜੀ।
ਇੱਧਰ ਹੋਇਆ ਮੜ ਜਾ।
ਕੁੱਲ ਅਠਤਾਲੀ ਸੌ ਸੱਤਰ ਕੁਆਂਟਲ ਦੀਆਂ ਢੇਰੀਆਂ ਦੇਖੀਆਂ ਗਈਆਂ ਨੇ ਜੀ। ਉਹਦੇ ਚੋਂ ਪੈਂਤੀ ਸੌ ਵੀਹ ਕੁਆਂਟਲ ਜਿਹੜੀ ਜੀਰੀ ਹੈ ਉਹਦੀ ਖਰੀਦ ਹੋ ਚੁੱਕੀ ਹੈ। ਇਹ ਤਕਰੀਬਨ ਬਹੱਤਰ ਪੈਸੇ ਬਣਦੀ ਹੈ ਜੀ ਜਿਹੜੀ ਬੋਲੀ ਹੋ ਗਈ। ਤੀਹ ਪੈਸੇ ਰਹਿ ਗਈ ਜਿਹੜਾ ਮਾਲ ਨਰਮ ਸੀ, ਉਹ ਵੀ ਇੱਕ ਦੋ ਦਿਨਾਂ 'ਚ ਜਿਵੇਂ ਹੁਣ ਥਾਂ ਬਣ ਜੂਗੀ, ਇਹ ਭਰਿਆ ਜਾਊਗਾ ਜੀ ਮਾਲ, ਹਨਾ, ਥਾਂ ਬਣ ਜੂਗੀ, ਥੋੜਾ ਜਿਹਾ ਖੁੱਲ ਜੂਗੀਆਂ ਢੇਰੀਆਂ, ਉਹ ਵੀ ਇੱਕ ਅੱਧੇ ਦਿਨ 'ਚ ਸਾਰੀਆਂ ਆ ਜਾਣਗੀਆਂ।
ਠੀਕ ਹੈ ਜੀ।
ਇਹ ਵੱਧੋ ਵੱਧ ਲੱਗਦਾ ਜੀ ਜਿਹੜੇ ਹਿਸਾਬ ਦਾ ਵੀ ਆਹ ਹਫ਼ਤੇ ਦਾ ਕੰਮ ਹੈ ਜੀ ਸਾਰਾ, ਮਤਲਬ ਕੋਈ ਢੇਰੀ ਰਹਿਣੀ ਨਹੀਂ।
ਅੱਛਾ ਇੰਸਪੈਕਟਰ ਸਾਹਿਬ, ਗੱਲ ਇਹ ਹੈ ਵੀ ਜਿੰਨੀ ਜਿਹੜੀ ਤੁਸੀਂ ਲਾਈ ਹੈ ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਗੱਲ ਇਹ ਹੈ ਵੀ ਜਿਹੜੀ ਟੈਕਨੀਕਲ ਪੁਆਇੰਟ ਇਹ ਹੈ ਹੁਣ ਵੀ ਇਸ ਤੋਂ ਬਾਅਦ ਤੁਹਾਨੂੰ ਪਤਾ ਹੈ ਜਿਹੜੀ ਮੌਸਮ 'ਚ ਨਮੀ ਹੈ। ਸੁਣੋ ਸੁਣੋ ਯਾਰ, ਗੱਲ ਸੁਣ ਲਓ,
ਦੋ ਮਿੰਟ, ਦੋ ਮਿੰਟ ਜੀ, ਬੰਦ
ਗੱਲ ਸੁਣ ਲਓ ਹਨਾ। ਗੱਲ ਇਹ ਹੈ ਜੀ ਵੀ ਹੁਣ ਮੌਸਮ 'ਚ ਸਿੱਲ ਇੰਨੀ ਹੋ ਚੁੱਕੀ, ਤੁਹਾਨੂੰ ਵੀ ਪਤਾ ਇਹ ਟੈਕਨੀਕਲ ਪੁਆਇੰਟ ਹੈ ਵੀ ਇਹ ਐਦੋਂ ਬਾਅਦ ਜਿਹੜੀ ਨਮੀ ਆਪਾਂ ਦੇਖੋ ਨਹੀਂ ਘਟਾ ਸਕਦੇ। ਸਭ ਤੋਂ ਉਦੋਂ ਵੀ ਅਗਲੀ ਜਿਹੜੀ ਵੱਡੀ ਸਮੱਸਿਆ ਉਹ ਇਹ ਹੈ ਵੀ ਬਾਣਾ 'ਚ ਜੀਰੀਆਂ ਖੜੀਆਂ ਨੇ, ਤੁਹਾਨੂੰ ਪਤਾ ਜ਼ਿਮੀਂਦਾਰਾਂ ਦੀ ਤੁਸੀਂ ਧੀ ਪੁੱਤੋਂ ਵੀ ਉਹ ਹੁਣ ਸਾਡੇ ਲਾਸਟ ਪਾਣੀ ਲਾਏ ਹੋਏ ਨੇ, ਜੇ ਅਸੀਂ ਉਹ ਵੱਢ ਕੇ ਮੰਡੀ 'ਚ ਲੈ ਕੇ ਨਹੀਂ ਆਉਂਦੇ ਸਾਡੀ ਕਣਕ ਨਹੀਂ ਬੀਜਣੀ, ਸਭ ਤੋਂ ਬਹੁਤ ਵੱਡੀ ਸਮੱਸਿਆ ਹੈ।
ਹਾਂਜੀ,
ਪਰ ਹੁਣ ਉਹਦੇ 'ਚ ਹੋਰ ਸਾਡੇ ਕੋਲੇ ਅਜਿਹਾ ਕੋਈ ਸੋਲੂਸ਼ਨ ਜਾਂ ਕੋਈ ਵੀ ਟੈਕਨੀਕਲ ਇਹੋ ਜਿਹਾ ਪੁਆਇੰਟ ਨਹੀਂ ਹੈ ਵੀ ਅਸੀਂ ਮਤਲਬ ਉਹਨੂੰ ਕਿਸੇ ਹਿਸਾਬ ਨਾਲ ਉਹਦੀ ਜਿਹੜੀ ਨਮੀ ਆ ਡਾਊਨ ਕਰ ਲਈਏ। ਚਲੋ ਅਸੀਂ ਇੰਨਾ ਕੁ ਆਪਰੇਟ ਕਰਦੇ ਹਾਂ, ਤੁਸੀਂ ਵੀ ਘੱਟੋ ਘੱਟ ਹੁਣ ਤੁਸੀਂ ਅੱਜ ਕਹਿ ਮੋਇਸਚਰ ਕਿੰਨਾ ਤੱਕ ਲਾਈਆਂ ਨੇ ਢੇਰੀਆਂ?
ਚਲੋ ਕੋਈ ਨਹੀਂ, ਜਿੰਨਾ ਕੁ ਐਡਜਸਟ ਮੈਂ ਕਰ ਸਕਦਾ ਸੀ ਹਨਾ ਜੀ, ਚਲੋ ਵੀਡੀਓ ਬਣਦੀ ਹੁੰਦੀ ਹੈ, ਉਹ ਨਹੀਂ ਕਹਿ ਸਕਦਾ ਜੀ, ਮੈਂ ਮੂੰਹੋਂ ਨਹੀਂ ਕਹਿ ਸਕਦਾ।
ਚਲੋ ਚਲੋ, ਨਹੀਂ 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 ਤੁਸੀਂ ਤੁਸੀਂ ਨਹੀਂ ਜੀ, ਆਪਾਂ ਪਤਾ ਕੀ ਹੈ, ਹਾਂ ਠੀਕ ਹੈ, ਓਕੇ ਓਕੇ, ਪਰ ਸਾਡੀ ਡਿਮਾਂਡ ਇਹ ਹੈ ਵੀ ਜਿਹੜੀ ਤੀਹ ਪਰਸੈਂਟ ਹੈ ਰਹਿੰਦੀ ਹੈ ਵੀ ਦੇਖੋ ਹੁਣ ਸਾਡੀ ਬੇਬਸੀ ਹੈ, ਸਾਡੇ ਕੋਲੇ ਕੋਈ ਇਸ ਚੀਜ਼ ਦਾ ਹੱਲ ਨਹੀਂ, ਅਸੀਂ ਨਹੀਂ ਮਤਲਬ ਇਹਦਾ ਜਿਹੜੀ ਨਮੀ ਉਹ ਕਰ ਸਕਦੇ, ਸਾਡੀ ਜਿਹੜੀ ਪੂਰਨ ਬੋਲੀ ਆ ਮੰਡੀ ਦੀ ਪੂਰੀ ਲਾਈ ਜਾਵੇ ਤਾਂ ਅਸੀਂ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰਦੇ ਹਾਂ।
ਚਲੋ ਗੱਲ ਇਹ ਹੈ ਵੀ ਆਪਾਂ ਜਿੰਨਾ ਵੱਧੋ ਵੱਧ ਐਡਜਸਟ ਕਰ ਸਕਦੇ ਸੀ ਉਹ ਕਰ ਲਿਆ ਜੀ।
ਹੁਣ ਸਾਡੀ ਵੀ ਮਜਬੂਰੀ, ਅਸੀਂ ਕਣਕਾਂ ਬੀਜਣੀਆਂ ਨੇ, ਹਨਾ ਜੀ।
ਨਹੀਂ ਦੇਖੋ, ਮੇਰੀ ਬੇਨਤੀ ਹੈ ਪ੍ਰਧਾਨ ਜੀ, ਗੱਲ ਇਹ ਹੈ, ਦੇਖੋ ਅੱਜ ਤਕਰੀਬਨ ਕੱਲ ਬੋਲੀ ਨਹੀਂ ਹੋ ਸਕੀ, ਅੱਜ ਬੋਲੀ ਹੋਈ ਹੈ ਜੀ। ਆਪਣਾ ਸੱਤਰ ਪੈਸੇ ਮਾਲ ਖਰੀਦਿਆ ਗਿਆ, ਇਹ ਭਰ ਜੂਗਾ ਜੀ, ਜਗ੍ਹਾ ਬਣ ਜੂਗੀ, ਇਹ ਵੀ ਖਿੱਲਰ ਜੂਗਾ। ਤੁਸੀਂ ਇੱਕ ਦੋ ਦਿਨਾਂ ਦੀ ਬੇਨਤੀ ਹੈ ਮੰਨੋ ਮੇਰੀ, ਮਤਲਬ ਲੱਗਦਾ ਵੀ ਆਹ ਹਫਤੇ ਆਪਣਾ ਸਾਰਾ ਵਿਹਲੇ ਹੋ ਜਾਂਗੇ ਜੀ, ਸਾਰੀ ਖਰੀਦ ਨਿਬੜ ਜਾਣੀ ਹੈ। ਜਿਹੜੀ ਮੰਡੀਆਂ 'ਚ ਪਈਆਂ ਨੇ, ਜਿਹੜੀਆਂ ਤੁਸੀਂ ਕਹਿੰਦੇ ਹੋ ਬਾਹਰੋਂ ਵੀ ਆਉਣੀ ਹੈ ਜੀ, ਚਲੋ ਥਾਂ ਹੋਊਗੀ, ਲਿਫਟਿੰਗ ਵੀ ਆਪਣੀ ਠੀਕ ਚੱਲ ਰਹੀ ਹੈ ਜੀ, ਕੋਈ ਐਸੀ ਗੱਲ ਨਹੀਂ ਹੈਗੀ। ਜਿਹੜੀਆਂ ਕੋਈ ਲਿਫਟਿੰਗ ਹੈਗੀ ਆ ਹੋਰ ਤੇਜ਼ ਕਰ ਲੈਂਦੇ ਆਪਾਂ, ਟਰੱਕ ਵੱਧ ਮੰਗ ਲੈਂਦੇ ਸਪੈਸ਼ਲ ਆਪਣੀ ਮੰਡੀ ਲਈ, ਜਿਹੜੇ ਕੋਈ ਥੋਕ ਪਏ ਨੇ ਜੀ ਉਹ ਵੀ ਚੁਕਾ ਦਿੰਦੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੀ।
ਇੱਕ ਇੰਸਪੈਕਟਰ ਸਾਹਿਬ,
ਹਾਂਜੀ, ਅੱਜ ਅੱਜ ਬੰਦ ਹੈ ਜੀ,
ਇਹ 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 ਇਹ
ਸਰ
ਅੱਜ ਬੰਦ, ਅੱਜ ਬੰਦ ਹੈ।
ਇੰਸਪੈਕਟਰ ਸਾਹਿਬ
ਆਪਣਾ ਉੱਨੀ ਆਇਆ ਸੀ, ਉੱਨੀ ਵਾਲੀ ਤੁਸੀਂ ਲਿਖੀ ਹੈ ਜੀ, ਪੰਜਾਹ ਕੁਇੰਟਲ ਦਾ ਲਿਖ ਲਓ ਜੀ।
ਮਹਾਰਾਜ ਇੱਕ ਢੇਰੀ ਦਾ ਲਾ ਦਿਓ, ਐਂ ਕਿਉਂ ਕਰਦੇ ਮਹਾਰਾਜ, ਇੱਕ ਢੇਰੀ ਲਾਓ ਮਹਾਰਾਜ।
ਇੱਕ ਮਿੰਟ ਪਹਿਲਾਂ ਤੁਸੀਂ ਇਹ ਇੰਸਪੈਕਟਰ ਸਾਹਿਬ ਸਾਡੇ ਵੱਲੋਂ ਬੇਨਤੀ ਹੈ, ਦੇਖੋ ਜਿਹੜਾ ਸਾਡਾ ਜਿਹੜੇ ਅਸੀਂ ਤੁਹਾਨੂੰ ਪਤਾ ਹੀ ਹੈ ਵੀ ਵੀਹ ਵੀਹ ਪੱਚੀ ਪੱਚੀ ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ ਨੂੰ ਰੁਲੀ ਜਾਂਦੇ ਆ।
ਮੈਨੂੰ ਚੌਦਾਂ ਦਿਨ ਹੋ ਗਏ ਬੈਠੇ ਨੂੰ, ਚੌਦਾਂ ਦਿਨ ਹੋ ਗਏ ਬੈਠੇ ਨੂੰ ਮੈਨੂੰ।
ਸੋ ਸਾਨੂੰ ਇਹ ਹੈ ਵੀ ਸਾਡੀ ਜਿਹੜੀ ਤਸੱਲੀ ਹੈ ਤੁਹਾਡੀ ਇੰਨੀ ਕੁ ਖਰੀਦ ਤੇ ਨਹੀਂ ਹੁੰਦੀ, ਸੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੁਸੀਂ ਇੱਥੇ ਬੈਠੋ, ਸਾਡਾ ਜਿਹੜਾ ਘਿਰਾਓ ਜਾਰੀ ਰਹੂਗਾ। ਤੁਹਾਡੇ ਜਿਵੇਂ ਤਹਿਸੀਲਦਾਰ ਸਾਹਿਬ ਵਗੈਰਾ ਜੋ ਵੀ ਤੁਹਾਡਾ ਪ੍ਰਸ਼ਾਸਨ ਆਊ, ਆਪਾਂ ਉਹਨਾਂ ਨਾਲ ਕੋਈ ਤਸੱਲੀ ਦਿਵਾਉਣਗੇ ਤਾਂ ਗੱਲ ਕਰਾਂਗੇ। ਆਜੋ
ਠੀਕ।
ਉਹ ਕਰਾ ਦੇ ਮਾੜਾ ਮੱਤਰਾ ਆਹ ਕਰਾ ਦੇ ਯਾਰ, ਨਾਲ
ਉਹਨਾਂ ਕੁ ਤੱਕ ਲਿਖ ਦਿਓ ਜੀ ਸਾਡਾ।
ਓ ਇੰਸਪੈਕਟਰ ਸਾਹਿਬ ਨੂੰ ਚਾਹ ਚੁ ਭੇਜੋ ਯਾਰ।
ਕਰਾ ਦੇ।
ਚਾਹ ਲਿਆਓ ਭਾਈ ਉਹ ਮੁੰਡਿਓ।
ਮੋਟਰਾਂ।